ਕਰੋ ਨੀਟੂ ਭਾਜੀ।
ਇੱਕ ਮਿੰਟ ਸਰ। ਨੀਟੂ, ਅੱਜ ਨਾਮਾਂਕਨ ਭਰਨ ਆਏ ਹੋ, ਕਿੱਦਾਂ ਦੇਖ ਰਹੇ ਮਾਹੌਲ?
ਸਰ, ਮੈਂ ਆਪਣਾ ਪਰਿਵਾਰ ਤੇ ਸਰਦਾਰ ਸੁੱਚਾ ਸਿੰਘ ਦੀ ਅਗਵਾਈ ਜੀ ਔਰ ਨਾਲ ਸਾਡੇ ਸਾਡੇ ਕਾਨਾ ਜੀ ਵੀ, ਅ, ਮ, ਭਗਵਾਨ ਕ੍ਰਿਸ਼ਨ ਮਹਾਰਾਜ ਉਹ- ਅੱਜ ਉਹ ਵੀ ਅੱਜ ਉਹ ਵੀ ਆ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ। ਤੇ ਅੱਜ ਆਪਾਂ ਫਾਈਲ ਭਰਾਉਣ ਆਏ ਆ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ, ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ, ਸਾਰੇ ਆਪਾਂ ਇਕੱਠੇ ਆਏ ਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫਾਈਲ ਆਬਜੈਕਸ਼ਨ ਭਰਾਵਾਂਗੇ ਜੀ। ਜੇ ਕੋਈ ਆਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ, ਕਿਉਂਕਿ ਸਾਨੂੰ ਇੰਨੇ ਪੜ੍ਹੇ ਲਿਖੇ ਹੈ ਨਹੀਂਗੇ, ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਡਰੀਆਂ ਹੋਈਆਂ, ਉਹਨਾਂ ਨੂੰ ਪਤਾ ਹੈ ਚਾਰ ਘੰਟੇ ਵਿੱਚ ਇਹਨੇ ਦੇਸ਼ ਬਦਲ ਕੇ ਰੱਖ ਦੇਣਾ ਵਾ। ਜੇ ਇਹਨੇ ਕਿਹਾ ਵਾ ਨਾ ਤੇ ਇਤਿਹਾਸ ਬਦਲ ਕੇ ਰੱਖੂਗਾ ਬੰਦਾ।
ਦੇਖੋ, ਤੁਸੀਂ ਫਾਈਲ ਦਾ ਤਾਂ ਕਹਿੰਦੇ ਕਿ ਕਰੈਕਸ਼ਨ ਹੈ ਜਾਂ ਨਹੀਂ, ਇਹ ਪਤਾ ਨਹੀਂ ਹੈਗਾ, ਤੇ ਦੇਸ਼ ਕਿੱਦਾਂ ਚ- ਤੁਸੀਂ ਚਾਰ ਘੰਟੇ ਬਦਲੋਗੇ?
ਸੁਣੋ, ਇਹ ਦੀ ਗੱਲ ਨਹੀਂ ਹੁੰਦੀ ਕੋਈ, ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿੰਨਵੀਂ ਪਾਸ ਕਰੇਗਾ, ਕਿੰਨਵੀਂ ਫੇਲ ਨਿਕਲੇਗਾ, ਕਿ ਕਬਾੜੀਆ ਬਣੇਗਾ, ਕਿ ਸ਼ਟਰਾਂ ਵਾਲਾ ਬਣੇਗਾ, ਕਿ ਆਟੋ ਰਿਕਸ਼ਾ ਚਲਾਏਗਾ, ਕਿ ਕੀ ਕਰੇਗਾ, ਠੀਕ ਹੈ ਨਾ? ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ ਵੋਟਰ ਤਕਦੀਰ ਬਦਲਦਾ, ਠੀਕ ਹੈ? ਇੱਕ ਵੋਟਰ ਕੋ ਆਪਾਂ ਅਪੀਲ ਕਰਦੇ ਹਾਂ ਵੀ ਸਾਨੂੰ ਵੋਟਾਂ ਪਾਓ। ਸਾਰੇ ਲੋਕਾਂ ਨੂੰ ਤੁਸੀਂ ਅਜ਼ਮਾ ਕੇ ਦੇਖ ਲਿਆ ਇੱਕ ਵਾਰੀ, ਜਿੰਨੇ ਆਜ਼ਾਦ ਖੜੇ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਏ ਆ ਵੋਟਾਂ ਉਹਨਾਂ ਨੂੰ ਪਾਓ, ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ, ਕਿਸੇ ਨੇ ਪੰਦਰਾਂ ਕਰੋੜ, ਪੰਦਰਾਂ ਲੱਖ, ਕਿਸੇ ਨੇ ਹਜ਼ਾਰ, ਕਿਸੇ ਨੇ ਦੋ ਹਜ਼ਾਰ, ਕਿਸੇ ਨੇ ਪੰਜ ਹਜ਼ਾਰ, ਸਾਰਿਆਂ ਨੇ ਵਾਅਦੇ ਕੀਤੇ ਆ, ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ। ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ, ਜੇ ਪੰਜਾਬ ਦੇ ਵਿੱਚ ਕੋਈ ਐਮਪੀ ਦਿਖਾ ਦਿਓ, ਇੱਕ ਐਮਪੀ ਨੂੰ ਪੰਜ ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ ਪੰਜ ਸਾਲਾਂ ਦਾ ਪੱਚੀ ਕਰੋੜ ਰੁਪਈਆ ਕਿਸੇ ਐਮਪੀ, ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ, ਮੈਨੂੰ ਇੱਕ ਐਮਪੀ ਦਿਖਾ ਦਿਓ। ਉਹਨਾਂ ਦੇ ਵਿੱਚ ਇਹ ਆ ਕਿ ਇਹ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਆ ਤੇ ਲਾਉਣ ਵਾਲੇ ਘੱਟ ਹੋਣੇ, ਪਰ ਲਾਇਆ ਕਿਸੇ ਵੀ ਨਹੀਂ ਗਾ। ਮੈਂ ਕਹਿੰਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਾਤਾ ਚਿੰਤਪੁਰਨੀ ਦੇ ਮੱਥਾ ਟੇਕਿਆ, ਦਰਬਾਰ ਤੇ ਟੇਕਿਆ।
ਕਿੱਥੇ ਲਾਉਂਗਾ ਅਗਰ ਤੂੰ ਜਿੱਤਦਾ?
ਮੈਂ ਕਸਮ ਖਾ ਕੇ ਕਹਿੰਦਾ, ਦੂਜੇ ਦਿਨ ਨਮੋਲੇ ਦਾ ਨਾਮ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ 'ਚ ਮਾਰਿਓ, ਨਹੀਂ ਤਾਂ ਜ਼ਿੰਦਗੀ 'ਚ ਕਦੇ ਮੈਨੂੰ ਵੋਟ ਨਾ ਪਾਇਓ। ਜੇ ਵੋਟ ਮੰਗਣਾ ਮੇਰੇ ਘਸੁੰਨ ਛੱਡਿਓ, ਕਿਉਂਕਿ ਮੈਂ ਇੱਕ ਦਿਨ 'ਚ ਦੇਖੋ, ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ। ਚਾਰ ਘੰਟੇ ਵਾਲਾ ਜਿਹੜਾ ਤਰੀਕਾ ਨਾ ਮੈਂ ਦਿਖਾ ਕੇ ਜਾਊਂਗਾ। ਮੈਂ ਜਦ
YouTube ਹਿਲਾ ਦੋਗੇ, ਕਿੱਦਾਂ ਹਿੱਲੂਗੀ YouTube?
YouTube ਇੱਕ ਇੱਕ ਬੰਦਾ ਵੀਡੀਓ ਪਾਏਗਾ, ਇਧਰ ਆਓ, ਇਧਰ ਆਓ। YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਨੀਟੂ ਸ਼ਟਰਾਂ ਵਾਲੇ ਨੇ ਸਾਨੂੰ।
ਅਸੀਂ ਵੋਟ ਪਾਈ, ਜਿਤਾਇਆ ਸੀ ਐਮਪੀ, ਉਹਨੇ ਸਾਡਾ ਮੁੱਲ ਮੋੜਤਾ ਦੂਜੇ ਦਿਨ ਹੀ।
ਹਾਂ ਹਾਂ
ਕਿ ਨਾ ਕਿ ਐਮਪੀ ਪੰਜ ਸਾਲਾਂ ਦੇ ਵਿੱਚ ਮੋੜ ਸਕਦਾ ਵਾ। ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ, ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ, ਪੰਤਾਲੀ ਸੌ ਨੜਿਨਵੇਂ ਵੋਟਾਂ ਲੋਕਾਂ ਨੇ ਪਾਈਆਂ ਸੀ।
ਹਾਂ
ਅੱਜ ਪੂਰੇ ਭਾਰਤ ਦੇਸ਼, ਪੂਰੇ ਇੰਡੀਆ ਦੇ ਵਿੱਚ ਇੱਕੋ ਰੌਲਾ ਸੀਗਾ ਕਿ ਪੰਤਾਲੀ ਸੌ ਨੜਿਨਵੇਂ ਵੋਟਾਂ ਪਈਆਂ।
ਹਾਂ
ਸਤਾਈ ਅਠਾਈ ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ।
ਹਾਂ
ਔਰ ਮੈਂ ਵਾਅਦਾ ਕਰਦਾ, ਦੂਜੇ ਦਿਨ ਕੀ ਕਰ ਲੂੰਗਾ ਮੈਂ?
ਹਾਂ
ਕਿਹੜਾ ਮੇਰੇ ਕੋਲ ਏਦਾਂ ਦਾ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ, ਉਹ ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਊਂਗਾ ਜੀ ਦੂਜੇ ਦਿਨ।
ਸੁੱਚਾ ਸੁੱਚਾ ਸਿੰਘ ਜੀ ਨੇ ਬਾਈ ਇਲੈਕਸ਼ਨ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਤਾ ਸੀ, ਅੱਜ ਇੱਕ ਵਾਰ ਫੇਰ ਨਾਲ।
ਨਹੀਂ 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 ਨਹੀਂ, ਇਹ ਇਦਾਂ ਦਾ ਨਹੀਂ ਕਰ ਸਕਦੇ। ਸਾਡੇ ਮੇਨ ਪ੍ਰਧਾਨ ਇੰਡੀਆ ਦੇ ਪ੍ਰਧਾਨ ਹੈ, ਉਪ ਪ੍ਰਧਾਨ ਇੰਡੀਆ ਦਾ ਮੈਂ ਵਾਂ, ਤੇ ਬੇਗਮਪੁਰਾ ਪਾਰਟੀ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ। ਸ਼੍ਰੀ ਗੁਰੂ ਰਵਿਦਾਸ ਸਮਾਜ, ਵਾਲਮੀਕ ਸਮਾਜ, ਧਰਮ ਸਮਾਜ, ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ, ਸਾਡੇ ਸ਼ਡਿਊਲ ਕਾਸਟ ਸਮਾਜ ਜਿਹਨੇ ਐਸੀ ਸਮਾਜ ਭਾਈਚਾਰਾ ਸਾਡੇ ਨਾਲ ਜੁੜਿਆ।
ਤੇ ਵਾਰਾਣਸੀ ਕਦੋਂ ਜਾ ਰਹੇ ਫਿਰ?
ਭਾਜੀ ਵਾਰਾਣਸੀ ਸਾਡੇ ਵਕੀਲ ਸਾਹਿਬ ਪਹੁੰਚੇ ਹੋਏ ਆ, ਸਾਰੇ ਵਕੀਲ ਸਾਹਿਬ ਗੱਲਬਾਤ ਕਰ ਰਹੇ ਉੱਥੇ।
ਅੱਛਾ,
ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹੀ ਮੈਂ ਕਰੂੰਗਾ ਜੀ।
ਨਹੀਂ, ਜਾਣਾ ਕਦੋਂ ਹੈਗਾ ਤੁਸੀਂ ਵਾਰਾਣਸੀ?
ਸਰ, ਮੁੱਦੇ ਕੀ ਹੋ
ਦੇਖੋ, ਜਦੋਂ ਉਹਨਾਂ ਨੇ ਬੁਲਾਇਆ, ਉਹ ਕਹਿੰਦੇ ਹਜੇ ਤੁਹਾਨੂੰ ਮੈਂ ਦੱਸਾਂਗਾ, ਹਜੇ ਹਜੇ ਇੰਨੀ ਜ਼ਰੂਰਤ ਨਹੀਂ ਹੈਗੀ, ਜਦੋਂ ਲੋੜ ਹੈਗੀ ਤਾਂ ਪਹਿਲਾਂ ਇੱਥੇ ਜਲੰਧਰ ਕਰਾ ਕੇ ਉੱਥੇ ਆ ਜਾ।
ਅੱਛਾ, ਕੰਪੀਟੀਸ਼ਨ ਕਿੰਨਾ ਲੱਗਾ ਤੁਹਾਡੇ ਇਸ ਵਾਰ ਜਲੰਧਰ 'ਚ?
ਨੀਟੂ ਸਾਡੇ ਮੁ-
ਮੇਰਾ ਕੰਪੀਟੀਸ਼ਨ ਹੈ ਕਿ ਜੇ ਇਹਨਾਂ ਨੇ ਸਰਕਾਰੀ ਪੈਨਸ਼ਨਾਂ ਬੰਦ ਕਰਤੀਆਂ, ਆਮ ਬੰਦੇ ਨੂੰ ਨੌਕਰੀ ਨਹੀਂ ਦਿੰਦੀ ਮਿਲਦੀ ਪਈ, ਲੋਕ ਬਹੁਤ ਪਰੇਸ਼ਾਨ ਹੈ ਐਜੂਕੇਸ਼ਨ ਤੋਂ ਕੀ ਔਰ ਕੰਮ ਕਾਰੋਬਾਰ 'ਚ ਮੰਦਾ ਕਰਤਾ, ਸਾਰਾ ਕੁਝ ਇਹਨਾਂ ਨੇ ਬੇੜਾ ਗਰਕ ਕਰਤਾ। ਜੇ ਮੈਨੂੰ ਬਣਾਤਾ ਜਾਵੇ ਪ੍ਰਧਾਨ ਮੰਤਰੀ, ਜੇ ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਦੇਸ਼ ਅਮੀਰ ਕਰਕੇ ਦਿਖਾ ਦੂੰਗਾ ਕਿ ਜਿਹੜਾ ਦਸ ਸਾਲਾਂ 'ਚ ਨਹੀਂ ਕਰ ਸਕੇ।
ਹਾਂ ਹਾਂ
ਸਿਰਫ ਚਾਰ ਘੰਟੇ ਦੀ ਮੁੱਲ ਚਾਹੀਦੀ ਮੈਨੂੰ। ਔਰ ਜੇ ਮੈਂ ਐਮਪੀ ਬਣ ਗਿਆ ਤੇ ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਕੇ ਦਿਖਾ ਦੂੰਗਾ ਦੂਜੇ ਦਿਨ। ਔਰ ਲੋਕੀ ਖੁਦ ਆਪਣੀ ਵੀਡੀਓ ਪਾ ਕੇ ਆਪ ਕਹਿਣਗੇ ਵੀ ਯਾਰ ਸਾਡਾ ਮੁੱਲ ਮੋੜਤਾ। ਹਜੇ ਮੁੱਦੇ ਨਹੀਂ ਦੱਸਣੇ, ਜੇ ਮੁੱਦੇ ਦੱਸਦੇ, ਸਾਡੇ ਮੁੱਦੇ ਇਹ ਲੀਡਰ ਚੋਰੀ ਕਰਦੇ ਆ, ਸਾਡੇ ਕੰਮ ਇਹ ਲੀਡਰ ਚੋਰੀ ਕਰਦੇ ਆ।
ਮੁੱਦੇ ਕੀ ਕੀ ਰਹੋਗੇ?
ਔਰ ਮੈਂ ਮੈਂ ਗੱਲ ਚਾਹੂੰਗਾ ਬਈ ਸਾਡੇ ਜਿਹੜੇ ਇੱਕ ਭਾਈ ਸਾਹਿਬ ਹੈਗੇ ਆ ਜਿਨ੍ਹਾਂ ਦੇ ਬਹੁਤ ਵੱਡੇ ਇੱਕ ਨਾਮ ਸੀਗਾ, ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀਗੀ, ਉਹਨਾਂ ਦਾ ਨਾਮ ਭੁੱਲਦਾ ਹੋਇਆ ਮੈਨੂੰ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕਿਸੇ ਦਿਨ ਐਮਪੀ ਬਣ ਕੇ ਦਿਖਾਊਂਗਾ ਔਰ ਬਣ ਕੇ ਜ਼ਰੂਰ ਦਿਖਾਊਂਗਾ। ਔਰ ਰਾਮੂ ਵਾਲੀਆ, ਸੌਰੀ ਰਾਮੂ ਵਾਲੀਆ ਜੀ ਸਾਡੇ ਵੱਡੇ ਭਰਾ ਜਿਹੜੇ ਉਹ ਮੰਤਰੀ ਨੇ, ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਪਾਰਟੀ ਦਾ ਨਾਮ ਲੈ ਕੇ ਵੀ ਇਹਨਾਂ ਦੇ ਪਾਰਟੀ ਨਾਲ ਨੀਟੂ ਸ਼ਟਰਾਂ ਵਾਲਾ ਵੀ ਸਮਝੌਤਾ ਨਹੀਂ ਕਰੂਗਾ। ਮੈਂ ਕੱਲ ਵੀਡੀਓ ਦੇਖ ਰਿਹਾ ਸੀਗਾ ਤੇ ਉਹ ਵੀਡੀਓ ਪਤਾ ਨਹੀਂ ਕਿੰਨੇ ਕਰੋੜ ਮਿਲੀਅਨ ਚ ਗਈ ਆ, ਕਹਿੰਦੇ ਵੀ ਨੀਟੂ ਵੀ ਸ਼ਟਰਾਂ ਵਾਲਾ ਵੀ ਇਸ ਪਾਰਟੀ ਨਾਲ ਸਮਝੌਤਾ ਨਹੀਂ ਕਰੇਗਾ।
ਲਾਸਟ ਟਾਈਮ ਤੁਹਾਨੂੰ ਛਿਆਲੀ ਸੌ ਵੋਟ ਪਈ ਸੀ, ਐਤਕੀ ਕਿੰਨੀ ਕੁ ਹੈਗੀ ਤੁਹਾਨੂੰ ਲੱਗਦਾ?
ਐਤਕੀ ਭਾਜੀ ਅਸੀਂ ਜਿੱਤੇ ਪਏ, ਤੇਰਾਂ ਐਮਪੀ ਖੜੇ ਕਰ ਦਿੱਤੇ ਆ ਕਿ ਐਤਕੀ ਤੇ ਨਕਸ਼ਾ ਬਦਲ ਕੇ ਰਵਾਂਗੇ। ਜੋ ਮਰਜ਼ੀ ਕਹਿੰਦੇ ਆ ਨਾ ਜਿਹੜੇ ਜਿੰਨੇ ਵੀ ਆ ਅਦਲਾ ਬਦਲੀ ਪਲਟਾ ਪਲਟੀ ਕਰਦੇ ਆ, ਜਿਹੜੇ ਲੋਕ ਪਲਟਾ ਪਲਟੀ ਕਰਦੇ ਆ। ਅੱਜ ਨਾ ਇੱਕ ਇੱਕ ਨੌਜਵਾਨ ਸ਼ਹੀਦ ਹੋਇਆ, ਸੁਸ਼ੀਲ ਕੁਮਾਰ ਰਿੰਕੂ ਤੇ ਇੱਕ ਆਪਣਾ ਚਰਨਜੀਤ ਚੰਨੀ ਭਾਜੀ, ਬੜੇ ਦੋਨੇ ਦੋਨੇ ਕਹਿ ਰਿਹਾ ਕਿ ਜਵਾਨ ਏਦਾਂ, ਜਵਾਨ ਏਦਾਂ। ਉਹ ਜਦੋਂ ਉਹਨਾਂ ਦੀ ਨੌਕਰੀਆਂ ਵਿਚਾਰਿਆਂ ਦੀ ਖੋਈਆਂ ਜਾ ਰਹੀਆਂ, ਜਦੋਂ ਉਹਨਾਂ ਦੇ ਪੰਜ ਸਾਲ ਵਾਸਤੇ ਨੌਕਰੀਆਂ ਕੀਤੀਆਂ ਗਈਆਂ, ਉਦੋਂ ਬੀਜੇਪੀ ਸਰਕਾਰ ਬੋਲੀ ਨਹੀਂ, ਜਾਂ ਉਦੋਂ ਚਰਨਜੀਤ ਚੰਨੀ ਨਹੀਂ ਬੋਲਿਆ। ਚਾਰ ਘੰਟੇ ਤਿੰਨ ਤਿੰਨ ਘੰਟੇ ਤਿੰਨ ਤਿੰਨ ਮਹੀਨਿਆਂ ਵਿੱਚ ਸੀਐਮ ਰਿਹਾ, ਕਿੰਨੇ ਪੈਸੇ ਫੜੇ ਗਏ। ਹੁਣ ਲੋਕਾਂ ਨੇ ਜੇ ਵੋਟ ਪਾਉਣੀ ਆ ਉਹਨਾਂ ਨੂੰ ਤੇ ਜਾਓ ਪਾਵਾਂਗੇ, ਸਾਡਾ ਕੀ ਜਾਂਦਾ। ਜਦ ਤੁਸੀਂ ਤੁਸੀਂ ਜੇ ਲੀਡਰ ਨਹੀਂ ਸਹੀ ਤੇ ਵੋਟਰ ਵੀ ਨਹੀਂ ਸਹੀ ਹੈਗੇ। ਵੋਟਰ ਐਤਕੀ ਇਸਤੇਮਾਲ ਕਰਨ, ਜਿਹੜੇ ਆਜ਼ਾਦ ਬੰਦੇ ਉਹਨਾਂ ਨੂੰ ਪਾਣ ਜਾਂ ਸਾਨੂੰ ਪਾ ਕੇ ਜਿਤਾਣ। ਔਰ ਦੂਜੇ ਦਿਨ ਮੁੱਲ ਨਾ ਮੋੜਿਆ ਤੇ ਜੁੱਤੀਆਂ ਲਾਹ ਲਾ ਕੇ ਸਾਡੇ ਸਿਰ 'ਚ ਮਾਰਿਓ। ਅਸੀਂ ਕੋਈ ਪੁਲਿਸ ਨਹੀਂ ਹੋਗੀ, ਕੋਈ ਕੁਝ ਨਹੀਂ ਹੋਗਾ। ਅਸੀਂ ਕਹਾਂਗੇ ਇਹਨਾਂ ਨੂੰ ਲੋਕਾਂ ਨੂੰ ਮਾਰਨ ਦਿਓ, ਕਿਉਂਕਿ ਅਸੀਂ ਮੀਡੀਆ ਸਾਹਮਣੇ ਕਿਹਾ ਸੀ ਨਿਕਲ। ਉਹ ਲੀਡਰ ਨਹੀਂ ਕਹੋਗੇ ਨਿਕਲ।
ਤੁਹਾਡੇ ਤੇਰਾਂ ਉਮੀਦਵਾਰ ਨੇ, ਤੇਰਾਂ।